ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਅੱਜ ਦੋਸਤੋ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਹ ਇਹ ਹੈ ਕਿ ਇੱਕ ਵੀਰ ਦਾ ਮੇਰੇ ਕੋਲ ਕਮੈਂਟ ਆਇਆ ਸੀਗਾ ਤੇ ਉਹ ਕਹਿੰਦੇ ਵੀ ਤੁਸੀਂ ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦੇ ਬੱਚੇ ਦਾ ਆਪਾਂ ਕਿਵੇਂ ਪਾਲਣ ਪੋਸ਼ਣ ਕਰ ਸਕਦੇ ਹਾਂ, ਇਸ ਸੰਬੰਧ ਵਿੱਚ ਤੁਸੀਂ ਵੀਡੀਓ ਬਣਾਓ। ਕਿਹੜੀ ਵੈਕਸੀਨੇਸ਼ਨ ਕਰਨੀ ਆ ਆਪਾਂ, ਕਿਵੇਂ ਦੇਖ ਰੇਖ ਕਰਨੀ ਆ, ਕਿੰਨਾ ਉਹਨੂੰ ਟੈਂਪਰੇਚਰ ਦੇਣਾ ਆਪਾਂ ਨੇ ਬੱਚੇ ਨੂੰ, ਠੀਕ ਹੈ ਜੀ, ਉਹ ਸਾਰੇ ਆਪਾਂ ਗੱਲਬਾਤ ਇਸ ਵੀਡੀਓ 'ਚ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤੇ ਵੀਡੀਓ ਸਕਿੱਪ ਕਰਕੇ ਨਾ ਦੇਖਿਓ, ਪੂਰੀ ਵੀਡੀਓ ਦੇਖਿਓ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਣ ਆਏ ਨੇ, ਉਹ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਪ੍ਰੋਪਰ ਜਿਹੜੀ ਉਹ ਜਾਣਕਾਰੀ ਆ ਲੈ ਸਕੋ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਜਦੋਂ ਦਾ ਚੈਨਲ ਬਣਾਇਆ ਉਦੋਂ ਤੋਂ ਤੁਹਾਨੂੰ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਦਿੰਦੇ ਆ। ਸੋ ਅੱਜ ਜਿਹੜੇ ਆਪਾਂ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਉਹ ਜਿਹੜਾ ਆਪਾਂ ਬੱਚਾ ਪਾਉਣਾ, ਅੱਗੇ ਟਾਈਮ ਬੱਚਾ ਪਾਉਣ ਦਾ ਟਾਈਮ ਆ ਗਿਆ, ਫਰਵਰੀ ਚੱਲ ਪਈ, ਸਟਾਰਟ ਹੋ ਗਈ ਤੇ ਅੱਗੇ ਮਾਰਚ ਅਪ੍ਰੈਲ ਬੱਚੇ ਦਾ ਟਾਈਮ ਆ। ਸੋ ਇਸ ਵੀਡੀਓ 'ਚ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ ਕਿ ਬੱਚਾ ਕਿਹੜੇ ਮਹੀਨੇ 'ਚ ਠੀਕ ਰਹੂ, ਕਿਹੜੇ ਮਹੀਨੇ ਦਾ ਉਹਨੂੰ ਮੌਸਮ ਸਫੀਸ਼ੀਐਂਟ ਆ ਜਿਹੜਾ, ਉਹ ਆਪਾਂ ਜਿਹੜੀ ਸਾਰੀ ਗੱਲਬਾਤ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ, ਸਾਰੀ ਪ੍ਰੋਪਰ ਜਾਣਕਾਰੀ ਦਵਾਂਗੇ। ਵੀਡੀਓ ਥੋੜ੍ਹੀ ਲੰਬੀ ਵੀ ਹੋ ਸਕਦੀ ਆ, ਪਰ ਵੀਡੀਓ ਨਾਲ ਜਿਹੜਾ ਅੰਤ ਤੱਕ ਬਣੇ ਰਹੋ। ਤੁਹਾਨੂੰ ਕੱਲਾ ਕੱਲਾ ਪੁਆਇੰਟ ਸਮਝਾਇਆ ਜਾਊਗਾ ਕਿ ਕਿੱਥੋਂ ਬੱਚਾ ਲੈਣਾ ਗਾ, ਕਿਹੜੀ ਹੈਚਰੀ ਤੋਂ ਲੈਣਾ ਗਾ, ਕਿੱਦਾਂ ਦਾ ਪੇਰੈਂਟ ਬਰਡ ਹੋਣਾ ਚਾਹੀਦਾ ਉਹਦਾ, ਕਿ ਕਿਹੜੀ ਵੈਕਸੀਨੇਸ਼ਨ ਹੋਣੀ ਚਾਹੀਦੀ ਆ ਪਹਿਲਾਂ ਉਹਦੀ। ਸੋ ਪ੍ਰੋਪਰ ਤੁਹਾਨੂੰ ਇਸ ਵੀਡੀਓ 'ਚ ਆਪਾਂ ਜਾਣਕਾਰੀ ਦਵਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਸਕਿੱਪ ਕਰਕੇ ਨਾ ਦੇਖਿਓ ਦੋਸਤੋ, ਤਾਂ ਜੋ ਕੋਈ ਵੀ ਜਾਣਕਾਰੀ ਤੋਂ ਤੁਸੀਂ ਵਾਂਝੇ ਨਾ ਰਹੋ। ਸੋ ਆਪਾਂ ਸਾਰਾ ਕੁਝ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ, ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਦੋਸਤੋ ਤੁਸੀਂ ਜਾਣਦੇ ਹੋ ਕਿ ਫਰਵਰੀ ਦਾ ਮਹੀਨਾ ਸਟਾਰਟ ਹੋ ਚੁੱਕਿਆ, ਦੁਪਹਿਰੇ ਹੁਣ ਗਰਮੀ ਹੋ ਜਾਂਦੀ ਆ ਤੇ ਸਵੇਰੇ ਸ਼ਾਮ ਠੰਡ ਹੁੰਦੀ ਆ। ਹੁਣ ਲਗਭਗ 10 ਵਜੇ ਦਾ ਟਾਈਮ ਆ, ਹੁਣ ਠੰਡ ਆ ਕਾਫੀ, ਤੁਸੀਂ ਦੇਖ ਸਕਦੇ ਹੋ ਹਵਾ ਵੀ ਬਹੁਤ ਚੱਲ ਰਹੀ ਆ।
ਕਈ ਵੀਰਾਂ ਦੇ ਫੋਨ ਆਉਂਦੇ ਨੇ, ਮੈਨੂੰ ਕੱਲ੍ਹ ਦੋ ਤਿੰਨ ਫੋਨ ਆਏ ਕਿ ਹੁਣ ਜਿਹੜਾ ਫਰਵਰੀ ਦਾ ਮਹੀਨਾ ਉਹ ਬੱਚਾ ਪਾਉਣ ਲਈ ਸਹੀ ਆ ਜਾਂ ਕਿਵੇਂ ਆ, ਕਿ ਅਸੀਂ ਬੱਚਾ ਪਾ ਲਈਏ। ਬਹੁਤ ਕਾਹਲੀ ਕਾਹਲੀ ਕਰਦੇ ਨੇ ਵੀਰ ਬੱਚਾ ਪਾਉਣ ਲਈ। ਸੋ ਦੋਸਤੋ, ਜਦੋਂ ਆਪਾਂ ਨੇ ਕੰਮ ਸਟਾਰਟ ਕਰਨਾ, ਇਹ ਜਿਹੜਾ ਬੱਚਾ ਪਾਉਣ ਦਾ ਹੁੰਦਾ ਨਾ, ਇਹ ਨੀਂਹ ਪੱਥਰ ਹੁੰਦਾ ਆਪਣੇ ਕੰਮ ਦਾ। ਜਦੋਂ ਆਪਾਂ ਨੇ ਬੱਚਾ ਪਾਉਣਾ, ਉਦੋਂ ਬਹੁਤ ਹੀ ਧਿਆਨ ਰੱਖਣਾ ਕਿ ਮੌਸਮ ਕਿੱਦਾਂ ਦਾ ਗਾ। ਜਿਸ ਤਰ੍ਹਾਂ ਤੁਸੀਂ ਹੁਣ ਦੇਖ ਰਹੇ ਹੋ, ਫਰਵਰੀ ਦਾ ਮਹੀਨਾ ਸਟਾਰਟ ਹੋ ਚੁੱਕਿਆ। ਜਿਹੜਾ ਹੁਣ ਫਰਵਰੀ ਮਹੀਨੇ ਦਾ ਮੌਸਮ ਆ, ਮੌਸਮ ਇੱਕਦਮ ਬਦਲਦਾ, ਕਦੇ ਠੰਡ ਹੁੰਦੀ ਆ ਤੇ ਕਦੇ ਗਰਮੀ ਹੁੰਦੀ ਆ ਤੇ ਕਦੇ ਥੋੜ੍ਹਾ ਥੋੜ੍ਹਾ ਮੀਂਹ ਵੀ ਪੈ ਜਾਂਦਾ ਗਾ। ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਮੌਸਮ ਬਹੁਤ ਅਪ ਡਾਊਨ ਹੋ ਰਿਹਾ, ਕਦੇ ਟੈਂਪਰੇਚਰ ਅਪ ਹੋ ਜਾਂਦਾ, ਕਦੇ ਟੈਂਪਰੇਚਰ ਡਾਊਨ ਹੋ ਜਾਂਦਾ। ਸੋ ਇੱਦਾਂ ਦੀ ਕੰਡੀਸ਼ਨ 'ਚ ਜਿਹੜਾ ਬੱਚਾ ਪਾਉਣਾ ਉਹ ਸਹੀ ਨਹੀਂ ਆ। ਕਾਹਲੀ ਨਾ ਕਰਿਆ ਕਰੋ ਦੋਸਤੋ, ਘਾਟਾ ਖਾਣ ਨਾਲੋਂ ਥੋੜ੍ਹਾ ਜਿਹਾ ਕੰਮ ਲੇਟ ਸਟਾਰਟ ਕਰ ਲਓ। ਅਗਰ ਆਪਾਂ ਨੂੰ ਕੰਮ 'ਚ ਕਿਸੇ 'ਚ ਘਾਟਾ ਪੈ ਗਿਆ, ਫਿਰ ਆਪਾਂ ਟਿਕ ਕੇ ਜੇ ਬਹਿ ਜਾਂਦੇ ਹੁੰਦੇ ਆ, ਫਿਰ ਆਪਣਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੁੰਦਾ। ਸੋ ਦੋਸਤੋ, ਇੱਕ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਆਪਾਂ ਬੱਚਾ ਪਾਉਣੇ ਆ, ਬੱਚੇ ਲਈ ਜਿਹੜਾ ਟੈਂਪਰੇਚਰ ਸਥਿਰ ਰੱਖਣਾ ਬਹੁਤ ਜ਼ਰੂਰੀ ਹੁੰਦਾ। ਸਭ ਤੋਂ ਪਹਿਲੇ ਨੰਬਰ 'ਤੇ ਜਦੋਂ ਆਪਾਂ ਬੱਚਾ ਪਾਉਂਦੇ ਹਾਂ, ਟੈਂਪਰੇਚਰ ਦੀ ਅਹਿਮੀਅਤ ਬਹੁਤ ਜ਼ਿਆਦਾ ਹੁੰਦੀ ਆ। ਸਾਰਾ ਉਹਦਾ ਪਾਲਣ ਪੋਸ਼ਣ ਜਿਹੜਾ ਟੈਂਪਰੇਚਰ 'ਤੇ ਹੀ ਖੜ੍ਹਾ ਹੁੰਦਾ, ਉਹਨੂੰ ਸਹੀ ਟੈਂਪਰੇਚਰ ਦੇਣਾ ਲਾਜ਼ਮੀ ਹੋ ਜਾਂਦਾ। ਸੋ ਜਦੋਂ ਹੁਣ ਅਪ ਡਾਊਨ ਜਾਊ ਟੈਂਪਰੇਚਰ, ਤਾਂ ਓਬਵੀਅਸਲੀ ਜਿਹੀ ਗੱਲ ਆ ਕਿ ਆਪਾਂ ਖੁੱਡੇ ਦਾ ਟੈਂਪਰੇਚਰ ਵੀ ਮੇਨਟੇਨ ਕਰਨ 'ਚ ਬਹੁਤ ਪ੍ਰੋਬਲਮ ਆਊਗੀ। ਜਾਂ ਜਦੋਂ ਮੀਂਹ ਪੈ ਗਿਆ ਤਾਂ ਜ਼ਿਆਦਾ ਠੰਡ ਹੋ ਜੂ ਤੇ ਦਿਨੇ ਧੁੱਪ ਚੜ੍ਹ ਜਾਂਦੀ ਹੈ, ਤੁਸੀਂ ਜਾਣਦੇ ਹੋ, 10-11 ਵਜੇ, ਤੇ ਫਿਰ ਜਿਹੜੀ ਆ ਉਹ ਗਰਮੀ ਹੋ ਜਾਂਦੀ ਆ। ਸੋ ਮੇਰੀ ਜਿਹੜੀ ਪਰਸਨਲ ਰਾਏ ਹੈਗੀ ਉਹ ਇਹੀ ਆ ਕਿ ਅਗਰ ਤੁਸੀਂ ਫਰਵਰੀ ਦਾ ਮਹੀਨਾ ਹੋਰ ਰੁਕ ਜਾਓ, ਫਰਵਰੀ ਦਾ ਮਹੀਨਾ ਬੱਚਾ ਨਾ ਪਾਓ, ਤਾਂ ਬਹੁਤ ਵਧੀਆ ਗੱਲ ਆ ਗਈ। ਮਾਰਚ ਦੇ ਸ਼ੁਰੂ 'ਚ ਪਾ ਲਓ ਜਾਂ ਮਾਰਚ ਦੇ ਵਿਚਕਾਰ ਜਾ ਕੇ 15, 16, 17, 20 ਮਾਰਚ ਦੇ ਕਰੀਬ ਪਾ ਲਓ ਤਾਂ ਜ਼ਿਆਦਾ ਵਧੀਆ ਹੋਊਗਾ। ਹੁਣ ਜਿਹੜਾ ਟੈਂਪਰੇਚਰ ਉਹ ਬੱਚਿਆਂ ਲਈ ਸਹੀ ਨਹੀਂ ਆ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਹੁਣ ਇਹ ਸਾਲ ਬੱਚਾ ਪਾਉਣਾ ਚਾਹੁੰਦੇ ਨੇ, ਉਹ ਫਰਵਰੀ ਦਾ ਮਹੀਨਾ ਤਾਂ ਰੁਕ ਜਾਓ, ਕੋਈ ਗੱਲ ਨਹੀਂ, ਲੇਟ ਸਟਾਰਟ ਹੋ ਜੂ। ਜੇ ਆਪਾਂ ਲੇਟ ਵੀ ਹੋ ਗਏ, ਅਗਲੇ ਸਾਲ ਸਟਾਰਟ ਹੋ ਜੂ, ਪਰ ਜਿਹੜਾ ਘਾਟਾ ਖਾਣ ਨਾਲੋਂ ਦੇਰੀ ਚੰਗੀ ਹੈਗੀ। ਸੋ ਇੱਕ ਵਾਰੀ ਫੇਰ ਮੈਂ ਇਹੀ ਕਹਿਣਾ ਕਿ ਜਿਹੜਾ ਬੱਚਾ ਪਾਉਣ ਦਾ ਟਾਈਮ ਆ ਉਹ ਮਾਰਚ ਦੇ ਸ਼ੁਰੂ 'ਚ, ਮੱਧ 'ਚ ਜਾਂ ਲਾਸਟ 'ਚ ਵੀ ਪਾ ਲਓ ਤਾਂ ਵੀ ਕੋਈ ਪ੍ਰੋਬਲਮ ਨਹੀਂ। ਇਹ ਜਿਹੜਾ ਬਲੈਕ ਐਸਟਰੋਲੋਪ ਤੇ RIR breed ਆ, ਇਹ 5 ਤੋਂ 5.5 ਮਹੀਨੇ ਹੱਦ, 5 ਤੋਂ 5.5 ਮਹੀਨਿਆਂ ਤੱਕ ਜੇ ਲੇਟ ਵੀ ਹੋਊ ਤਾਂ ਇਹ ਜਿਹੜਾ ਉਹ ਆਂਡੇ ਤੇ ਆ ਜਾਂਦੀ ਆ। ਤੁਸੀਂ ਦੋਸਤੋ ਦੇਖ ਰਹੇ ਹੋਵੋਗੇ, ਹੁਣ ਆਪਾਂ ਵੀਡੀਓ ਬਣਾਉਂਦੇ ਬਣਾਉਂਦੇ ਇੱਥੇ ਮੁਰਗੀ ਨੇ ਆਂਡਾ ਉਰੀ ਦਿੱਤਾ।
ਸੋ ਚਲੋ ਆਪਾਂ ਗੱਲਬਾਤ ਜਾਰੀ ਰੱਖਦੇ ਹਾਂ। ਇਹ ਤਾਂ ਗੱਲਬਾਤ ਹੋ ਗਈ ਜਿਹੜੀ ਬੱਚਾ ਪਾਉਣ ਦੀ ਜਿਹੜੀ ਟਾਈਮਿੰਗ ਆ ਉਹ ਕੀ ਹੋਣੀ ਚਾਹੀਦੀ ਆ। ਹੁਣ ਜਿਹੜੀ ਆਪਾਂ ਗੱਲਬਾਤ ਕਰਾਂਗੇ, ਜਿਹੜੀ ਹੁਣ ਆਪਾਂ ਗੱਲਬਾਤ ਕਰਾਂਗੇ ਉਹ ਜਿਹੜਾ ਆਪਾਂ ਬੱਚਾ ਗਾ ਉਹ ਕਿੱਥੋਂ ਲੈਣਾ, ਕਿਹੜਾ ਬੱਚਾ ਲੈਣਾ ਗਾ। ਜਦੋਂ ਆਪਾਂ ਦੋਸਤੋ ਘਰ ਬਣਾਉਣੇ ਆ ਤਾਂ ਉਹਦੀ ਨੀਂਹ ਆਪਾਂ ਹਮੇਸ਼ਾ ਮਜ਼ਬੂਤ ਰੱਖਦੇ ਆ। ਆਪਾਂ ਅਕਸਰ ਹੀ ਸਿਆਣੇ ਆ ਬਜ਼ੁਰਗਾਂ ਦੇ ਮੂੰਹੋਂ ਸੁਣਿਆ ਕਿ ਘਰ ਜਿਹੜਾ ਨੀਹਾਂ 'ਤੇ ਖੜ੍ਹਾ ਹੁੰਦਾ। ਸੋ ਇਸ ਤਰ੍ਹਾਂ ਹੀ ਜਿਹੜਾ ਪੋਲਟਰੀ ਫਾਰਮਿੰਗ ਆ, ਜਿਹੜਾ ਆਪਾਂ ਜਦੋਂ ਬੱਚਾ ਪਾਉਣੇ ਆ ਉਹ ਪੋਲਟਰੀ ਫਾਰਮਿੰਗ ਦੀ ਨੀਂਹ ਹੁੰਦੀ ਆ। ਜੇ ਆਪਾਂ ਕੋਈ ਕੰਮ ਨੂੰ ਜਿਹੜਾ ਸਟਾਰਟ ਕਰਦੇ ਆ ਉਹੀ ਨਹੀਂ ਸਹੀ ਹੋਊਗਾ ਤਾਂ ਆਪਾਂ ਉਹ ਤੋਂ ਪ੍ਰੋਫਿਟ ਨਹੀਂ ਲੈ ਸਕਾਂਗੇ ਅਤੇ ਅੱਗੇ ਜਿਹੜਾ ਉਹ ਆਪਾਂ ਨੂੰ ਬਿਜ਼ਨਸ 'ਚ ਘਾਟਾ ਪੈਣ ਦੇ ਚਾਂਸ ਜਿਹੜੇ ਆ ਉਹ ਜ਼ਿਆਦਾ ਹੋ ਜਾਂਦੇ ਨੇ। ਸੋ ਇਸ ਦੇ ਸੰਬੰਧੀ ਆਪਾਂ ਹੁਣ ਦੱਸਾਂਗੇ ਤੁਹਾਨੂੰ ਇਸ ਵੀਡੀਓ 'ਚ, ਅੱਗੇ ਸਾਰੀ ਵੀਡੀਓ 'ਚ ਬਣੇ ਰਹੋ। ਦੋਸਤੋ, ਜਦੋਂ ਆਪਾਂ ਨੇ ਬੱਚਾ ਲੈਣਾ, ਜਿਹੜੇ ਹੈਚਰੀ ਵਾਲੇ ਵੀਰ ਤੋਂ ਬੱਚਾ ਲੈਣਾ ਉਹਨਾਂ ਦਾ ਤੁਸੀਂ ਪੇਰੈਂਟ ਬਰਡ ਦੇਖਣਾ ਕਿ ਜਿਹੜੇ ਆਂਡੇ 'ਚੋਂ ਬੱਚਾ ਕਢਵਾ ਰਹੇ ਨੇ ਉਹ ਆਂਡਾ ਜਿਹੜਾ ਉਹ ਕਿਹੜੇ ਮੁਰਗੇ ਮੁਰਗੀਆਂ ਤੋਂ, ਉਹਨਾਂ ਦੀ ਮੁਰਗੇ ਮੁਰਗੀਆਂ ਕਿੱਦਾਂ ਦੇ ਸੀ, ਉਹ ਵੈਕਸੀਨੇਟਡ ਸੀ ਪੂਰੇ ਜਾਂ ਉਹਨਾਂ ਦੀ ਵੈਕਸੀਨ ਹੋਈ ਵੀ ਸੀ ਜਾਂ ਨਹੀਂ ਹੋਈ ਸੀ। ਮਤਲਬ ਕਿ ਜਿਹੜੇ ਮੁਰਗੀਆਂ ਨੇ ਉਹ ਆਂਡਾ ਦਿੱਤਾ ਜਿਹਦੇ 'ਚੋਂ ਬੱਚਾ ਕਢਵਾਇਆ, ਉਹ ਆਪਾਂ ਨੇ ਮੁਰਗੀਆਂ ਮੁਰਗੇ ਦੇਖਣੇ ਨੇ, ਪ੍ਰੋਪਰ ਸਵਸਥ ਨੇ, ਸਹੀ ਨੇ। ਅਗਰ ਆਪਾਂ ਗੱਲ ਕਰੀਏ ਜੇਕਰ ਜਿਹੜੀਆਂ ਮੁਰਗੀਆਂ ਨੇ ਉਹ ਬਿਮਾਰ ਹੋਣਗੀਆਂ, ਉਹਨਾਂ ਦੇ ਆਂਡੇ ਹੋਣਗੇ ਤਾਂ ਬੱਚਾ ਕਦੇ ਵੀ ਸਹੀ ਨਹੀਂ ਹੋਊ। ਉਹ ਜਦੋਂ ਜੰਮਦੇ ਬੱਚੇ ਨੂੰ ਜਿਹੜੀਆਂ ਉਹ ਬਿਮਾਰੀਆਂ ਲੱਗ ਜਾਣਗੀਆਂ। ਸੋ ਪਹਿਲਾ ਪੁਆਇੰਟ ਤਾਂ ਇਹ ਆ ਕਿ ਆਪਾਂ ਨੇ ਜਿਹੜਾ ਪੇਰੈਂਟ ਬਰਡ ਦੇਖਣਾ, ਜਿਨ੍ਹਾਂ ਦਾ ਆਂਡਾ ਉਹਨਾਂ ਦੇ ਆਪਾਂ ਨੇ ਮਤਲਬ ਕਿ ਮੁਰਗੇ ਮੁਰਗੀਆਂ ਦੇਖਣੇ ਨੇ। ਅਗਰ ਉਹ ਸਵਸਥ ਨੇ ਪੂਰੇ, ਉਹਨਾਂ ਦੇ ਵੈਕਸੀਨੇਟ ਹੋਈ ਵੀ ਆ, ਤਾਂ ਉਹ ਅੱਗੇ ਜਾ ਕੇ ਸਹੀ ਰਹਿਣਗੇ, ਕਦੇ ਵੀ ਬਿਮਾਰੀ ਨਹੀਂ ਲੱਗੂਗੀ। ਦੂਸਰੀ ਗੱਲ, ਜਿਹੜੀ ਦੂਸਰੀ ਗੱਲ ਆ ਉਹ ਆਪਾਂ ਨੇ ਦੇਖਣੀ ਆ ਬਰੀਡ। ਜਿਹੜਾ ਆਂਡੇ ਪਰਪਜ਼ ਲਈ ਤੁਹਾਨੂੰ ਪਤਾ ਹੀ ਹੈ ਸਾਰੇ ਵੀਰਾਂ ਨੂੰ, ਬਲੈਕ ਐਸਟਰਲੋਪ ਤੇ RIR ਜਿਹੜੀ ਬਰੀਡ ਆ ਇਹ ਆਂਡੇ ਲਈ ਜਿਹੜੀ ਪਾਈ ਜਾਂਦੀ ਆ। ਤੇ ਆਪਾਂ ਇਹ ਦੋਨਾਂ ਬਰੀਡਾਂ 'ਚੋਂ ਆਪਾਂ ਚੂਜ਼ ਕਰ ਸਕਦੇ ਆ, ਬਲੈਕ ਐਸਟਰਲੋਪ ਤੇ RIR, ਇਹ ਦੋਨੇ ਵਧੀਆ ਅੰਡੇ ਦਿੰਦੀਆਂ ਨੇ। ਸੋ ਇਹ ਆਪਾਂ ਨਸਲ ਦੇਖਣੀ ਆ ਜਦੋਂ ਆਪਾਂ ਨੇ ਬੱਚਾ ਲੈਣ ਜਾਣਾ, ਉਹ ਮਤਲਬ ਕਿ ਪ੍ਰੋਪਰ ਜਿਹੜੀ ਨਸਲ ਦਾ ਬੱਚਾ ਹੀ ਲੈਣਾ। ਜਿਹੜੀ ਬਿਨਾਂ ਨਸਲ ਤੋਂ ਬੱਚਾ ਹੋਊਗਾ ਉਹ ਇੱਕ ਤਾਂ ਫੀਡ ਜ਼ਿਆਦਾ ਖਾਊਗਾ, ਦੂਸਰਾ ਉਹ ਵੱਡਾ ਹੋ ਕੇ ਮਤਲਬ ਕਿ ਜਿਹੜਾ ਮੁਰਗੀਆਂ ਨੇ ਜਿਹੜੀਆਂ ਉਹ ਆਂਡੇ ਪ੍ਰੋਪਰ ਨਹੀਂ ਦੇਣਗੀਆਂ, ਉੱਥੇ ਆਪਾਂ ਨੂੰ ਘਾਟਾ ਪਊਗਾ। ਇੱਥੇ ਆਪਾਂ ਸਸਤੇ ਮਹਿੰਗੇ ਦੇ ਚੱਕਰਾਂ 'ਚ ਨਹੀਂ ਪੈਣਾ। ਜੇ 10 ਰੁਪਏ ਆਪਾਂ ਨੂੰ ਬੱਚਾ ਮਹਿੰਗਾ ਵੀ ਮਿਲਦਾ ਪਰ ਉਹ ਵਧੀਆ ਬੱਚਾ ਗਾ, ਬਰੀਡ ਦਾ ਬੱਚਾ, ਤਾਂ ਤੁਸੀਂ ਜੇ 10 ਰੁਪਏ ਮਹਿੰਗਾ ਵੀ ਲੈ ਲਓਗੇ ਤਾਂ ਬਹੁਤ ਵਧੀਆ ਰਹੂਗਾ, ਕਦੇ ਵੀ ਬੱਚਾ ਉਹ ਘਾਟਾ ਨਹੀਂ ਦਊ ਤੁਹਾਨੂੰ।
ਅਗਲੀ ਜਿਹੜੀ ਗੱਲ ਆ ਦੋਸਤੋ, ਆਪਾਂ ਨੂੰ ਪ੍ਰੋਪਰ ਇਹਦੇ ਬਾਰੇ ਟ੍ਰੇਨਿੰਗ ਹੋਣੀ ਚਾਹੀਦੀ ਆ, ਨੌਲੇਜ ਹੋਣੀ ਚਾਹੀਦੀ ਆ। ਜੇਕਰ ਆਪਾਂ ਪਹਿਲਾਂ ਤੋਂ ਹੀ ਕਰ ਰਹੇ ਹਾਂ, ਚਾਹੇ ਆਪਣੇ ਕੋਲ ਥੋੜ੍ਹੇ ਨੇ ਬਰਡ ਤਾਂ ਕੋਈ ਗੱਲ ਨਹੀਂ, ਜੇ ਆਪਾਂ ਬਿਲਕੁਲ ਨਵੇਂ ਆ ਤਾਂ ਇਹਦੇ ਬਾਰੇ ਜਿਹੜੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਜਦੋਂ ਆਪਾਂ ਜਾਣਕਾਰੀ ਤੋਂ ਬਿਨਾਂ ਇਹ ਕੰਮ ਕਰਾਂਗੇ ਤਾਂ ਉਹ 'ਚ ਜਿਹੜਾ ਘਾਟਾ ਪੈਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਤੇ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਘਰੇ ਲੈ ਕੇ ਜਾਣਾ ਬੱਚਿਆਂ ਨੂੰ, ਉਦੋਂ ਕੀ ਟੈਂਪਰੇਚਰ ਹੋਣਾ ਚਾਹੀਦਾ ਇਹਨਾਂ ਦਾ, ਕਿੰਨੀ ਇਹਨਾਂ ਨੂੰ ਜਗ੍ਹਾ 'ਚ ਰੱਖਣਾ। ਕਈ ਵੀਰ ਕੀ ਕਰਦੇ ਨੇ, ਖੁੱਡੇ ਜਾਂ ਫਾਰਮ ਜ਼ਿਆਦਾ ਖੁੱਲ੍ਹੇ ਹੁੰਦੇ ਨੇਗੇ, ਉਹ ਖੁੱਲ੍ਹੇ ਹੀ ਛੱਡ ਦਿੰਦੇ ਨੇ। ਉਹ ਬਿਲਕੁਲ ਗਲਤ ਹੁੰਦਾ ਦੋਸਤੋ। ਉਹਨਾਂ ਨੂੰ ਓਨੀ ਕੁ ਜਗ੍ਹਾ 'ਚ ਹੀ ਰੱਖਣਾ ਜਿੰਨੀ ਕੁ 'ਚ ਉਹ ਥੋੜ੍ਹੇ ਬਹੁਤੇ ਫਿਰ ਸਕਣ। ਆਲੇ ਦੁਆਲੇ ਤੁਸੀਂ ਇੱਟਾਂ ਲਗਾ ਸਕਦੇ ਹੋ ਉਸਨੂੰ ਪ੍ਰੋਪਰ। ਤੇ ਇਸ ਸੰਬੰਧੀ ਵੀ ਆਪਾਂ ਵੀਡੀਓ ਬਣਾਵਾਂਗੇ, ਅਗਲੀ ਵੀਡੀਓ 'ਚ ਇਹ ਵੀ ਦੱਸਾਂਗੇ। ਸੋ ਦੋਸਤੋ, ਜਦੋਂ ਆਪਾਂ ਬੱਚਾ ਪਾਉਣਾ ਗਾ ਤਾਂ ਇਹ ਸਾਰੀਆਂ ਗੱਲਾਂ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਗਾ, ਤਾਂ ਜੋ ਆਪਾਂ ਨੂੰ ਕਦੇ ਵੀ ਘਾਟਾ ਨਾ ਪੈ ਸਕੇ। ਅਗਰ ਆਪਾਂ ਸਮਝਦਾਰੀ ਨਾਲ ਕਿਤੋਂ ਸਿੱਖ ਕੇ ਤੇ ਬਰੀਡ ਵਧੀਆ ਲਵਾਂਗੇ, ਜਦੋਂ ਆਪਾਂ ਬੱਚਾ ਲੈਣਾ ਉਹਨਾਂ ਦੇ ਪੇਰੈਂਟਸ ਚੈੱਕ ਕਰਾਂਗੇ ਕਿੱਦਾਂ ਦੇ ਨੇ, ਜੇ ਉਹ ਵਧੀਆ ਨੇ ਤਾਂ ਹੀ ਬੱਚਾ ਲਓ, ਸਸਤੇ ਦੇ ਚੱਕਰਾਂ 'ਚ ਨਾ ਪਾਓ ਪਹਿਲਾਂ ਪਹਿਲਾਂ। ਜੇ ਆਪਾਂ ਨੂੰ 10 ਰੁਪਏ ਮਹਿੰਗਾ ਮਿਲ ਜੂ ਤਾਂ ਕੋਈ ਪ੍ਰੋਬਲਮ ਨਹੀਂ। ਸੋ ਦੋਸਤੋ, ਇਹ ਸਾਰੀਆਂ ਗੱਲਾਂ ਦਾ ਤੁਸੀਂ ਨੇ ਧਿਆਨ ਰੱਖਣਾ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਨੂੰ ਪਤਾ ਆਪਾਂ ਇਦਾਂ ਦੀਆਂ ਜਿਹੜੀ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ। ਅੱਗੇ ਤੋਂ ਵੀ ਆਪਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਾਂਗੇ ਤਾਂ ਜੋ ਤੁਹਾਨੂੰ ਕੋਈ ਵੀ ਫਾਰਮਿੰਗ 'ਚ ਮੁਸ਼ਕਿਲ ਨਾ ਆਵੇ। ਜੇ ਕਿਸੇ ਵੀ ਵੀਰ ਨੇ ਕੋਈ ਸਵਾਲ ਪੁੱਛਣਾ ਹੁੰਦਾ ਫਾਰਮਿੰਗ ਸੰਬੰਧੀ, ਤੁਸੀਂ ਕਮੈਂਟ ਕਰਕੇ ਹੀ ਪੁੱਛ ਸਕਦੇ ਹੋ ਤੇ ਮੈਂ ਇੰਸਟਾਗ੍ਰਾਮ ਦੀ ਆਈਡੀ ਵੀ ਇਹ 'ਚ ਮੈਂਸ਼ਨ ਕੀਤੀ ਹੈ ਡਿਸਕ੍ਰਿਪਸ਼ਨ 'ਚ। ਤੁਸੀਂ ਉਹ 'ਤੇ ਜਾ ਕੇ, ਆਪਾਂ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਹਿੰਦੇ ਆ, ਤੁਸੀਂ ਉਹ ਇੰਸਟਾਗ੍ਰਾਮ ਤੇ ਆ ਕੇ ਵੀ ਮੈਨੂੰ ਕੋਈ ਵੀ ਕੁਐਸਚਨ ਪੁੱਛ ਸਕਦੇ ਹੋ। ਇੰਸਟਾਗ੍ਰਾਮ ਤੇ ਮੈਂ ਜ਼ਿਆਦਾਤਰ ਆਨਲਾਈਨ ਇੰਸਟਾਗ੍ਰਾਮ ਤੇ ਰਹਿਣਾ ਗਾ, ਸੋ ਤੁਸੀਂ ਉੱਥੇ ਹੀ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ ਡਿਸਕ੍ਰਿਪਸ਼ਨ 'ਚ ਜਿਹੜੀ ਇੰਸਟਾ ਦੀ ਆਈਡੀ ਉਹ ਦੇਤੀ, ਉਹ ਵੀ Janvar mehkama ਦੇ ਨਾਂ ਤੋਂ ਬਣੀ ਹੋਈ ਆ ਤੇ ਤੁਸੀਂ ਫੋਲੋ ਕਰਕੇ ਤੁਸੀਂ ਮੈਨੂੰ ਕੋਈ ਵੀ ਸਵਾਲ ਪੁੱਛ ਸਕਦੇ ਹੋ। ਦੋਸਤੋ, ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।